ਸਤਿਨਾਮ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਗੁਰਏ ਨਮः, ਜੁਗਾਦਿ ਗੁਰਏ ਨਮः, ਸਤਿਗੁਰਏ ਨਮः, ਸ੍ਰੀ ਗੁਰਦੇਵੇ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ। ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ਼ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿੰਸਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਾਂਝ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਪਿਆਰਿਓ, ਅੱਜ ਦੀ ਆਪਣੀ ਕਲਾਸ ਤੀਸਰੇ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ।
ਸਾਨੂੰ ਕਰਤੇ ਪੁਰਖ ਦੇ ਇਸ ਬਣਾਏ ਵਿਧਾਨ ਸੰਵਿਧਾਨ ਦੀ ਜਾਣਕਾਰੀ ਦੇ ਰਹੇ ਆ, ਸਾਂਝ ਪਾ ਰਹੇ ਆ, ਉਹਦੇ ਗਿਆਨ ਦੇ ਗੁੱਝੇ ਭੇਦ ਸਮਝਾ ਰਹੇ ਆ ਕਿ ਉਹਦੇ ਨਿਯਮ ਕੀ ਆ ਸੰਸਾਰ ਸਮੁੰਦਰ ਦੇ, ਤੇ ਅਸੀਂ ਉਹਦੇ 'ਚ ਸੌਖੇ ਕਿਵੇਂ ਲੰਘ ਸਕਦੇ ਆ, ਲੰਘਣਾ ਪੈਣਾ ਹੈ। ਸ਼ਲੋਕ ਮਹੱਲਾ ਤੀਜਾ। ਰੈਣ ਆਇਰ ਮਾਹੇ ਅਨੰਤ ਹੈ, ਕੂੜੀ ਆਵੈ ਜਾਏ। ਭਾਣੈ ਚੱਲੈ ਆਪਣੈ, ਬਹੁਤੀ ਲਹੈ ਸਜਾਏ। ਗੁਰੂ ਪਿਤਾ ਗੁਰੂ ਅਮਰਦਾਸ ਸਾਹਿਬ ਫਰਮਾਨ ਕਰਦੇ ਆ ਕਿ ਐ ਮਨੁੱਖ, ਤੂੰ ਜਿਸ ਗ੍ਰਹਿ ਤੇ ਜਾ ਉਤਰਿਆ ਹੈ, ਜਿਸ ਮਾਂ ਧਰਤੀ ਦੀ ਗੋਦ ਦੇ ਵਿੱਚ ਤੂੰ ਬੈਠਾ ਹੈ, ਇੱਥੋਂ ਦੇ ਨਿਯਮਾਂ ਬਾਰੇ ਜਾਣ। ਇਹ ਇਕੱਲਾ ਇਹੀ ਨਹੀਂ ਹੈ ਕਿ ਤੈਨੂੰ ਜੋ ਦਿਖਦਾ ਉਹੀ ਆ। ਇਹ ਇੱਕ ਬਹੁਤ ਵੱਡਾ ਕਰਤੇ ਦਾ ਸਮੁੰਦਰ ਹੈ। ਰੈਣ ਆਇਰ, ਰੈਣ ਕਿਹਾ ਜਾਂਦਾ ਨਦੀਆਂ ਦਾ ਜਲ, ਨਰ ਹੁੰਦਾ ਜਲ। ਰਣਾਇਰ ਮਹਾਰਾਜ ਕਹਿੰਦੇ ਮਾਹੇ ਅਨੰਤ ਹੈ, ਬਹੁਤ ਵੱਡਾ ਅਨੰਤ ਸਮੁੰਦਰ ਹੈ, ਸੰਸਾਰ ਸਾਗਰ ਹੈ। ਇਹਦੇ ਵਿੱਚ ਬੜਾ ਕੁਝ ਪੈਦਾ ਹੁੰਦਾ, ਬੜਾ ਪਲਦਾ, ਬੜਾ ਜੰਮਦਾ, ਬੜਾ ਮਰਦਾ। ਇਸੇ ਤਰ੍ਹਾਂ ਹੀ ਚੱਲਦੇ ਇਹਦੇ ਵਿਧਾਨ ਹੈ, ਇਹਦੇ ਕੁਛ ਨਿਯਮ ਹੈ। ਇਹਦੇ ਨਿਯਮਾਂ ਤਹਿਤ ਜਿਹੜਾ ਇਹਦੇ ਨਿਯਮਾਂ ਦਾ ਗਿਆਨੀ ਹੋ ਜਾਂਦਾ ਹੈ, ਨਿਯਮ ਜਾਣ ਜਾਂਦਾ ਹੈ, ਉਹ ਔਖਾ ਨਹੀਂ ਹੁੰਦਾ, ਉਹ ਤੈਰਦਾ ਹੈ। ਜਿਹੜਾ ਵਹਾਅ ਤੋਂ ਉਲਟ ਵਹਿੰਦਾ ਇਹਦੇ ਤੋਂ, ਉਹ ਸਾਰੀ ਜ਼ਿੰਦਗੀ ਸੰਘਰਸ਼ਾਂ 'ਚ ਰਹਿੰਦਾ ਹੈ, ਖੱਟਦਾ ਕੁਝ ਨਹੀਂ, ਉਹ ਕੂੜ 'ਚ ਚਲਿਆ ਜਾਂਦਾ, ਕੂੜੀ ਆਵੈ ਜਾਏ। ਕੌਣ ਆ ਕੂੜ ਤੇ ਕੌਣ ਅੰਮ੍ਰਿਤ ਹੈ ਇਹਦੇ ਵਿੱਚ? ਮਹਾਰਾਜ ਕਹਿੰਦੇ ਭਾਣਾ ਚੱਲੈ ਆਪਣਾ, ਬਹੁਤੀ ਲਹੈ ਸਜਾਏ। ਜਿਹੜੇ ਇਹ ਸੰਸਾਰ ਸਮੁੰਦਰ 'ਚ ਆਪਣੇ ਭਾਣੇ ਨਾਲ ਚੱਲਦੇ ਆ ਵੀ ਮੈਂ ਤਾਂ ਐਂ ਕਰੂੰ, ਉਹੀ ਦੁਖੀ ਹੁੰਦੇ ਆ, ਉਹੀ ਨਸ਼ਟ ਹੁੰਦੇ ਆ। ਜਿਹੜੇ ਇਹਨੂੰ ਕਰਤੇ ਦੀ ਕਿਰਤ ਸਮਝ ਜਾਂਦੇ ਆ, ਕਰਤੇ ਪੁਰਖ ਦਾ ਵਿਧਾਨ ਸਮਝ ਜਾਂਦੇ ਆ, ਇਹਦੇ ਨਿਯਮਾਂ ਨੂੰ ਜਾਣ ਲੈਂਦੇ ਆ ਗੁਰੂ ਤੋਂ, ਉਹ ਉਹਦੀ ਲੈਅ ਦੇ ਵਿੱਚ ਬਹਿੰਦੇ ਆ, ਉਹਨਾਂ ਨੂੰ ਕੁਝ ਵੀ ਨਹੀਂ ਪਾਹ ਲੱਗਦੀ। ਜਿਹੜੇ ਆਪਣੇ ਭਾਣੇ 'ਚ ਚੱਲਦੇ ਆ, ਉਹ ਸਜ਼ਾ ਪਾਉਂਦੇ ਆ। ਸਜ਼ਾ ਕੋਈ ਸਿੱਧੀ ਨਹੀਂ ਦਿੰਦਾ ਹੁੰਦਾ ਕੁਦਰਤੀ ਵਿਧਾਨਾਂ ਦੇ ਵਿੱਚ। ਜਿਵੇਂ ਹੁਣ ਠੰਡ ਬਹੁਤ ਜ਼ਿਆਦੇ ਹੈ, ਕੋਈ ਮਨੁੱਖ ਕਹੇ ਮੈਂ ਤਾਂ ਨੰਗਾ ਹੀ ਜੰਮਿਆ, ਨੰਗਾ ਹੀ ਰਹੂੰਗਾ, ਜੇ ਉਹ ਇਸੇ ਵਿਧਾਨ 'ਚ ਵਿਚਰਦਾ ਤਾਂ ਹੋ ਸਕਦਾ ਠੰਡ ਉਹਦਾ ਬਹੁਤ ਕੁਝ ਵਿਗਾੜ ਦੇਵੇ, ਉਹ ਆਪਦੀ ਮਰਜ਼ੀ ਕਰੇ। ਤੇ ਇਹ ਵੀ ਹੋ ਸਕਦਾ ਜੇ ਬਚਪਨ ਤੋਂ ਹੀ ਐਂ ਰਹਿੰਦਾ ਹੈ ਤੇ ਉਹਦੀ ਇਮਿਊਨਿਟੀ ਇੰਨੀ ਪਾਵਰ 'ਚ ਆ ਗਈ ਹੈ ਕਿ ਉਹਨੂੰ ਇਹ ਕੁਝ ਨਹੀਂ ਕਹਿੰਦਾ, ਤੇ ਜਿਹੜੇ ਵਿਧਾਨ ਉਹ ਅਪਣਾਊਗਾ ਲੋਕਾਂ ਦੇ ਕਹੇ, ਹੋ ਸਕਦਾ ਉਹਨੂੰ ਉਹ ਤੰਗ ਕਰਨ। ਉਹ ਬਹਿ ਰਹੇ ਵਹਾਅ 'ਚ ਬਹਿਣਾ ਸ਼ੁਰੂ ਹੋ ਗਿਆ ਬਚਪਨ ਤੋਂ, ਤਾਂ ਉਹਦਾ ਉਹ ਪੱਕ ਜਾਣਾ। ਜਾਣੀ ਜਿਹਨੇ ਇਹਦੇ ਨਿਯਮ ਨੂੰ ਸਮਝ ਲਿਆ ਉਹ ਉਹਦੇ ਵਿੱਚ ਬਹਿੰਦਾ, ਦੂਜਾ ਤੰਗ ਹੁੰਦਾ। ਰਣੈਰ ਮਹਿ ਸਭ ਕਿਛ ਹੈ ਕਰਮੀ ਪੱਲੇ ਪਾਏ। ਮਹਾਰਾਜ ਕਹਿੰਦੇ ਇਹ ਨਾ ਕਲਪ ਬਿਰਛ ਵਾਂਗੂ ਇੱਕ ਜਿਵੇਂ ਉਦਾਹਰਨਾਂ ਦਿੱਤੀਆਂ, ਇਹਦਾ ਸਿਸਟਮ ਰਣੈਰ ਦਾ ਇਹ ਆ ਕਿ ਇਹਦੇ ਵਿੱਚ ਸਭ ਕੁਝ ਹੀ ਪਾਇਆ ਹੋਇਆ ਕਰਤੇ ਪੁਰਖ ਨੇ, ਸਭ ਕੁਝ ਜੋ ਬ੍ਰਹਮੰਡ ਦੀਆਂ ਤਾਕਤਾਂ ਹੈ ਉਹ ਇਸ ਸੰਸਾਰ ਸਮੁੰਦਰ ਦੇ ਵਿੱਚ ਹੈ, ਇਹਦੇ ਵਿੱਚ ਹੀ ਸਾਡਾ ਪਿੰਡ ਹੈ, ਇਹਦੇ 'ਚ ਵੀ ਉਹੀ ਹੈ। ਰਣੈਰ ਮਹਿ ਸਭ ਕਿਛ ਹੈ ਕਰਮੀ ਪੱਲੇ ਪਾਏ, ਜਿਹਦੇ ਤੇ ਮਿਹਰ ਹੋ ਜਾਂਦੀ ਹੈ ਉਹਨੂੰ ਉਹ ਤਾਕਤਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ, ਉਹ ਦਾਤਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ। ਇਸੇ ਸੰਸਾਰ ਸਮੁੰਦਰ 'ਚੋਂ ਆਨੰਦ ਮਾਣਦਾ ਹੈ, ਇਸੇ ਸੰਸਾਰ ਸਮੁੰਦਰ 'ਚੋਂ ਸਵਰਗਾਂ 'ਚ ਜਿਉਂਦਾ ਹੈ, ਤੇ ਜਿਹੜਾ ਆਪਣੇ ਭਾਣੇ ਚੱਲਦਾ ਉਹ ਹਰ ਵੇਲੇ ਸਜ਼ਾ ਪਾਉਂਦਾ ਹੈ। ਨਾਨਕ ਨੌ ਨਿਧ ਪਾਈਐ ਜੇ ਚੱਲੈ ਤਿਸੈ ਰਜਾਏ। ਜਿਹੜੇ ਕਰਤੇ ਦੀ ਬਣਾਈ ਰਜਾ ਦੇ ਵਿੱਚ ਉਹਦੇ ਹੁਕਮ 'ਚ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਹੁਕਮ ਕਿਹਾ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਈ। ਜਿਹੜਾ ਹੁਕਮ ਨੂੰ ਜਾਣ ਜਾਂਦਾ, ਹੁਕਮ ਨੂੰ ਬੁੱਝ ਜਾਂਦਾ, ਉਹ ਹਉਮੈ ਨਹੀਂ ਕਰਦਾ। ਤੇ ਜਿਹੜਾ ਹੁਕਮ ਨੂੰ ਜਾਣ ਗਿਆ, ਮਹਾਰਾਜ ਕਹਿੰਦੇ ਨਾਨਕ ਨੌ ਨਿਧ ਪਾਈਐ, ਸਾਰੇ ਤਰ੍ਹਾਂ ਦੇ ਖਜ਼ਾਨੇ ਉਹਦੇ ਸਾਹਮਣੇ ਪ੍ਰਗਟ ਹੋ ਜਾਂਦੇ ਆ। 9 ਖਜ਼ਾਨੇ ਆ ਸੰਸਾਰ ਦੇ। ਜੇ ਚੱਲੈ ਤਿਸੈ ਰਜਾਏ, ਜਿਹੜੇ ਮਾਲਕ ਦੀ ਗੁਰੂ ਦੀ ਰਜਾ 'ਚ ਚੱਲਦੇ ਆ ਉਹਨਾਂ ਦੇ ਸਾਹਮਣੇ ਕਿਸੇ ਚੀਜ਼ ਦਾ ਪ੍ਰਕਿਰਤੀ ਲੁਕੋ ਨਹੀਂ ਰੱਖਦੀ, ਇਹ ਦਰਗਾਹ ਲੁਕੋ ਨਹੀਂ ਰੱਖਦੀ, ਅਸਤਿਤਵ ਲੁਕੋ ਨਹੀਂ ਰੱਖਦਾ, ਉਹ ਪ੍ਰਗਟ ਕਰ ਦਿੰਦਾ ਆਪਣੇ ਸਾਰੇ ਰੂਪਾਂ ਨੂੰ। ਮਹੱਲਾ ਤੀਜਾ। ਸਹਜੇ ਸਤਿਗੁਰ ਨਾ ਸੇਵਿਓ, ਵਿੱਚ ਹਉਮੈ ਜਨਮ ਬਿਨਾਸ਼। ਰਸਨਾ ਹਰ ਰਸਨਾ ਚਾਖਿਓ, ਕਮਲ ਨ ਹੋਇਓ ਪ੍ਰਗਾਸ। ਮਹਾਰਾਜ ਕਹਿੰਦੇ ਜੀਵਨ ਦੇ ਵਿੱਚ ਆ ਕੇ ਜਿਸ ਬੰਦੇ ਨੇ ਸਹਿਜ ਅਵਸਥਾ ਨਹੀਂ ਪਾਈ, ਆਪਣੀ ਨੇੜਤਾ ਨਹੀਂ ਜਾਣੀ ਤੇ ਸਹਿਜ ਦੇ ਲਈ ਸਤਿਗੁਰ ਦੀ ਸੇਵਾ ਨਹੀਂ ਕੀਤੀ ਕਿ ਮੈਨੂੰ ਗੁਰੂ ਜੀ ਆਤਮਿਕ ਅਡੋਲਤਾ ਬਖਸ਼ੋ, ਮੈਨੂੰ ਸਹਿਜ ਅਵਸਥਾ ਬਖਸ਼ੋ, ਜਿਹਨੇ ਇਹ ਕਦੇ ਹੱਥ ਹੀ ਨਹੀਂ ਜੋੜੇ, ਬੇਨਤੀ ਨਹੀਂ ਕੀਤੀ, ਇਹ ਪਾਈ ਨਹੀਂ ਹੈ। ਸਹਿਜੇ ਸਤਿਗੁਰ ਨਾ ਸੇਵਿਓ ਵਿੱਚ ਹਉਮੈ ਜਨਮ ਵਿਨਾਸ਼। ਉਹ ਚੜੇ ਹੁੰਦੇ ਆ ਹਉਮੈ ਦੇ ਡਿੱਕੇ, ਤੇ ਹਉਮੈ ਇੱਕ ਐਸੀ ਤਕੜੀ ਦਵਾਈ ਹੈ ਇਸ ਤਰ੍ਹਾਂ ਦੀ, ਜਿਹੜਾ ਖਾ ਲੈਂਦਾ ਫਿਰ ਇਹਦੇ ਵਿੱਚ ਹੀ ਘੁੰਮਦਾ, ਇਹਦੇ ਨਸ਼ੇ 'ਚ ਹੀ ਘੁੰਮਦਾ ਹੈ। ਮਹਾਰਾਜ ਕਹਿੰਦੇ ਉਹਦਾ ਜੀਵਨ ਦਾ ਤਾਂ ਨਾਸ ਹੋ ਜਾਂਦਾ, ਵਿਨਾਸ਼ ਹੋ ਜਾਂਦਾ, ਪਰ ਇਹ ਤੋਂ ਖਹਿੜਾ ਨਹੀਂ ਛੁੱਟਦਾ ਉਹਦਾ, ਜਿਹੜਾ ਹਉਮੈ ਦੇ ਡਿੱਕੇ ਚੜ੍ਹ ਜਾਂਦਾ ਹੈ। ਰਸਨਾ ਹਰ ਰਸਨਾ ਚਾਖਿਓ, ਹਉਮੈ ਦੂਰ ਹੋਣੀ ਸੀ, ਨਾਮ ਜਪਿਆ, ਬਾਣੀ ਪੜ੍ਹਿਆ, ਹਰ ਰਸ ਨੂੰ ਚੱਖਿਆ, ਉਹਨੇ ਇਸ ਪਾਸੇ ਰਾਹ ਚੁਣਿਆ ਹੀ ਨਹੀਂ। ਇਹ ਉਹਦੀ ਰਸਨਾ ਨੇ ਕਦੇ ਧੰਨ ਗੁਰੂ ਨੂੰ ਕਿਹਾ ਹੀ ਨਹੀਂ, ਕਦੇ ਉਹਨੇ ਰਸਨਾ ਤੋਂ ਕੋਈ ਜਾਪ ਪਾਠ ਕੀਤਾ ਹੀ ਨਹੀਂ, ਕਦੇ ਸਲਹਿਤਾ ਵਾਲੇ ਰਾਹ ਹੀ ਨਹੀਂ ਪਿਆ। ਰਸਨਾ ਹਰ ਰਸਨਾ ਚੱਖਿਓ, ਕਮਲ ਨਾ ਹੋਇਓ ਪ੍ਰਗਾਸ। ਜਿੰਨਾ ਚਿਰ ਹਰ ਰਸ ਨਹੀਂ ਅਸੀਂ ਚੱਖਦੇ, ਸਾਡੇ ਜਿਹੜਾ ਹਿਰਦੇ ਕੌਲ ਦਾ, ਨਾਭੀ ਕੇਂਦਰ ਦਾ, ਸਹਿਸਤਰਾਰ ਦਾ ਕਮਲ ਫੁੱਲ ਹੈ, ਇਹ ਖਿਲਦਾ ਨਹੀਂ। ਜਿੰਨਾ ਚਿਰ ਇਹ ਨਹੀਂ ਖਿਲਦਾ, ਗਿਆਨ ਪੰਖੜੀਆਂ ਨਹੀਂ ਸਾਹਮਣੇ ਆਉਂਦੀਆਂ। ਪ੍ਰਕਿਰਤੀ ਦਾ, ਬਨਸਪਤੀ ਦਾ, ਅਕਾਲ ਪੁਰਖ ਦੀਆਂ ਦਾਤਾਂ ਦਾ ਗਿਆਨ ਨਹੀਂ ਆਉਂਦਾ ਜਿੰਨਾ ਚਿਰ ਹਰ ਰਸ ਨਹੀਂ ਚੱਖਦੇ, ਤੇ ਅੰਦਰ ਦਾ ਕਮਲ ਪ੍ਰਗਾਸ ਨਹੀਂ ਹੁੰਦਾ। ਇਹ ਇੱਕ ਕੜੀ ਦੂਜੀ ਕੜੀ ਨਾਲ ਜੁੜੀ ਹੋਈ ਹੈ। ਰਸਨਾ ਹਰ ਰਸਨਾ ਚੱਖਿਓ, ਕਮਲ ਨਾ ਹੋਇਓ ਪ੍ਰਗਾਸ। ਇਸ ਉਹ ਰਾਹ ਹੀ ਨਹੀਂ ਪਿਆ, ਇਸ ਕਰਕੇ ਉਹਦਾ ਜੀਵਨ ਵਿਨਾਸ਼ ਹੋਣਾ ਸ਼ੁਰੂ ਹੋ ਗਿਆ। ਬਿਖ ਖਾਧੀ ਮਨਮੁਖ ਮੂਆ, ਮਾਇਆ ਮੋਹ ਵਿਨਾਸ਼। ਜਿਹੜੀਆਂ ਚੀਜ਼ਾਂ ਤੋਂ ਸਤਿਗੁਰੂ ਸਮਝਾਉਂਦਾ ਸੀ ਨਾ ਕਰੀਂ, ਇਹ ਹਉਮੈ ਬਹੁਤ ਵੱਡਾ ਤਾਪ ਹੈ, ਮੇਰੀ ਮੇਰੀ ਕਰਨਾ ਬਹੁਤ ਵੱਡਾ ਸਰਾਪ ਹੈ, ਦੂਸਰਿਆਂ ਦਾ ਹੱਕ ਮਾਰਨਾ ਪਾਪ ਹੈ, ਆਪਣੇ ਆਪ ਨੂੰ ਹੀ ਵੱਡਾ ਮੰਨੀ ਜਾਣਾ ਇਹ ਵੀ ਇੱਕ ਪਾਪ ਹੈ, ਪਰ ਉਹ ਕਰਨੋਂ ਹਟਿਆ ਨਹੀਂ, ਇਹ ਬਿਖ ਖਾਂਦਾ ਹੀ ਰਿਹਾ। ਬਿਖ ਖਾਧੀ ਮਨਮੁਖ ਮੂਆ, ਅਸਰ ਕਾਹਦੇ ਤੇ ਕਰਦੀ ਹੈ ਇਹ ਜ਼ਹਿਰ? ਮਨਮੁਖ ਤੇ। ਮਾਇਆ ਮੋਹੇ ਵਿਨਾਸ਼, ਤੇ ਉਹਦਾ ਵਿਕਾਰਾਂ ਦੇ ਵਿੱਚ ਫਿਰਦੇ ਦਾ, ਇਹਨਾਂ ਚੱਕਰਾਂ 'ਚ ਪਏ ਦਾ ਹੀ ਵਿਨਾਸ਼ ਹੋ ਜਾਂਦਾ ਹੈ। ਇਕਸ ਹਰ ਕੇ ਨਾਮ ਬਿਨ ਧਿਰਗ ਜੀਵਨ ਧਿਰਗਵਾਸ। ਮਹਾਰਾਜ ਕਹਿੰਦੇ ਜੀਵਨ ਦੇ ਵਿੱਚ ਜੇ ਕਿਤੇ ਇੱਕ ਓੰਕਾਰ ਸਤਿਨਾਮ ਦਾ ਪ੍ਰਕਾਸ਼ ਹੋ ਜਾਵੇ, ਇਹੀ ਹਰੀ ਦਾ ਨਾਮ ਹੈ ਜਿਹੜਾ ਲਿਖਤੀ ਰੂਪ 'ਚ ਦਿੱਤਾ ਗੁਰੂ ਨਾਨਕ ਨੇ, ਇੱਕ ਓੰਕਾਰ ਸਤਿਨਾਮ, ਇਹ ਸੱਚਾ ਨਾਮ ਹੈ। ਇਕਸ ਹਰ ਕੇ ਨਾਮ ਬਿਨ, ਮਹਾਰਾਜ ਕਹਿੰਦੇ ਇਹ ਤੋਂ ਬਿਨਾਂ ਧਿਰਗ ਜੀਵਨ ਧਿਰਗਵਾਸ। ਕਹਿੰਦੇ ਉਹ ਜੀਵਨ ਆ ਜਿਹੜਾ, ਉਹ ਜ਼ਿੰਦਗੀ ਹੈ, ਜਿੰਨਾ ਚਿਰ ਨਾਮ ਧੁਨ ਪ੍ਰਗਟ ਨਹੀਂ ਹੁੰਦੀ, ਇੱਕ ਓੰਕਾਰ ਦਾ ਨਾਦ ਅੰਦਰੋਂ ਸੁੰਨ ਨਹੀਂ ਲੱਗਦਾ, ਅੰਦਰਲੇ ਪਾਸੇ ਨੂੰ ਸੁਰਤ ਨਹੀਂ ਮੁੜਦੀ, ਧਿਰਗ ਆ ਇਹੋ ਜਿਹਾ ਜੀਵਨ ਤੇ ਧਿਰਗ ਆ ਉਹਦਾ ਇੱਥੇ ਵਸੇਬਾ ਕਰਨਾ। ਜਾ ਆਪੇ ਨਦਰ ਕਰੇ ਪ੍ਰਭ ਸੱਚਾ, ਤਾਂ ਹੋਵੈ ਦਾਸਨ ਦਾਸ।
ਕੀਤੇ ਹੋਏ ਕਰਮਾਂ ਦਾ, ਕਰੀਆਂ ਹੋਈਆਂ ਅਰਦਾਸਾਂ ਦਾ ਜਦੋਂ ਫਲ ਮਿਲਣ ਤੇ ਆਉਂਦਾ ਨਾ, ਤੇ ਸੱਚੇ ਸਾਧੂ ਦੀ, ਸੱਚੇ ਗੁਰੂ ਦੀ ਨਜ਼ਰ ਪੈ ਜਾਂਦੀ ਹੈ। ਕਈ ਵਾਰ ਅਸੀਂ ਇਕੱਠਾਂ ਬੱਠਾਂ 'ਚ ਵੀ ਸਤਸੰਗ 'ਚ ਇਸੇ ਕਰਕੇ ਜਾਂਦੇ ਹਾਂ ਕਿ ਸਾਡੇ ਤੇ ਕਿਸੇ ਬਖਸ਼ੇ ਹੋਏ ਦੀ ਨਜ਼ਰ ਪੈ ਜਾਵੇ। ਜਦੋਂ ਕਰਤਾ ਪੁਰਖ ਨਜ਼ਰ ਕਰਦਾ ਜਾਂ ਆਪੇ ਨਜ਼ਰ ਕਰੇ ਪ੍ਰਭ ਸੱਚਾ, ਤਾਂ ਹੋਵੈ ਦਾਸਨ ਦਾਸ। ਉਹੋ ਜੇ ਵਾਹਿਗੁਰੂ ਦੇ ਦਾਸਾਂ ਦਾ ਦਾਸ ਬਣਨਾ ਮਨਜ਼ੂਰ ਕਰ ਲੈਂਦਾ, ਉਹਨਾਂ ਦੀ ਸੇਵਾ ਕਰਨੀ ਮਨਜ਼ੂਰ ਕਰ ਲੈਂਦਾ, ਉਹਨਾਂ ਸੰਗਤਾਂ ਦੇ ਜੋੜੇ ਝਾੜਨੇ ਮਨਜ਼ੂਰ ਕਰ ਲੈਂਦਾ, ਬਰਤਨ ਮਾਂਜਣੇ ਮਨਜ਼ੂਰ ਕਰ ਲੈਂਦਾ। ਜਦੋਂ ਪ੍ਰਭੂ ਸੱਚਾ ਮਿਹਰ ਕਰਦਾ, ਉਦੋਂ ਹੀ ਸੱਚੇ ਦਾਸ ਤੇ ਗਾਹਾਂ ਦਾਸਾਂ ਦੇ ਵੀ ਦਾਸ ਟੱਕਰਦੇ ਆ। ਤਾਂ ਅਣਦਿਨ ਸੇਵਾ ਕਰੇ ਸਤਿਗੁਰੂ ਕੀ, ਕਬਹਿ ਨ ਛੋਡੈ ਪਾਸ। ਫਿਰ ਕਹਿੰਦੇ ਜਦੋਂ ਨਜ਼ਰ ਹੋ ਜਾਂਦੀ ਹੈ, ਬੰਦਾ ਸਤਿਗੁਰੂ ਦੀ ਸੇਵਾ ਵਿੱਚ ਹਾਜ਼ਰ ਰਹਿਣ ਲੱਗ ਜਾਂਦਾ, ਉਹਨੂੰ ਸਕੂਨ ਆਉਂਦਾ, ਆਨੰਦ ਆਉਂਦਾ, ਹੁਕਮ ਮੰਨ ਕੇ ਵੀ ਆਨੰਦ ਆਉਂਦਾ। ਤਾਂ ਅਣਦਿਨ ਹਰ ਰੋਜ਼ ਨਿੱਤ ਜੀ ਕਰਦਾ ਮੈਂ ਸੇਵਾ ਕਰਾਂ, ਮੈਂ ਬਚਨ ਮੰਨਾਂ, ਜਿੱਥੇ ਮੈਨੂੰ ਤੋਰਨ ਮੈਂ ਜਾਵਾਂ, ਜਿੱਥੋਂ ਰੋਕਣ ਮੈਂ ਰੁਕਾਂ। ਤਾਂ ਅਣਦਿਨ ਸੇਵਾ ਕਰੇ ਸਤਿਗੁਰੂ ਕੀ, ਕਬਹਿ ਨ ਛੋਡੈ ਪਾਸ। ਜਾਣੀ ਫਿਰ ਉਹ ਪੱਲਾ ਨਹੀਂ ਛੱਡਦਾ। ਗੁਰੂ ਦੀ ਯਾਦ, ਗੁਰੂ ਦਾ ਦਿੱਤਾ ਮੰਤਰ ਹਰ ਵੇਲੇ ਚੇਤੇ ਰਹਿੰਦਾ, ਗੁਰੂ ਦੀ ਬਾਣੀ ਹਿਰਦੇ 'ਚ ਵਸਦੀ ਹੈ। ਜਿਉ ਜਲ ਮਹਿ ਕਮਲ ਅਲਿਪਤੋ ਵਰਤੈ, ਤਿਉ ਵਿੱਚੇ ਗ੍ਰਹਿ ਉਦਾਸ। ਜਿਹੜਾ ਗੁਰੂ ਦਾ ਪੱਲਾ ਨਹੀਂ ਛੱਡਦਾ, ਗੁਰੂ ਦੀ ਬਾਣੀ ਸੁਣਦਾ ਰਹਿੰਦਾ, ਪੜ੍ਹਦਾ ਰਹਿੰਦਾ ਹੈ, ਅਮਲ ਕਰਦਾ ਹੈ, ਮਹਾਰਾਜ ਕਹਿੰਦੇ ਪਹਿਲਾਂ ਬੇਸ਼ੱਕ ਉਹਦਾ ਜੀਵਨ ਕੁਝ ਵੀ ਹੋਵੇ, ਕਿੰਨਾ ਹੀ ਉਹ ਕੂੜ ਵਾਲੇ ਪਾਸੇ ਹੋਵੇ, ਕਿੰਨਾ ਹੀ ਮਨਮੁਖਤਾ ਵਾਲਾ ਕੰਮ ਹੋਵੇ, ਪਰ ਹੁਣ ਕਹਿੰਦੇ ਉਹਦਾ ਜੀਵਨ ਦੁਨੀਆ ਨੂੰ ਤਾਂ ਉਵੇਂ ਦੀਂਦਾ ਵੀ ਉਵੇਂ ਦੁਨੀਆਦਾਰੀ 'ਚ ਭੱਜਿਆ ਫਿਰਦਾ, ਉਹੀ ਕਰਦਾ ਜਿਵੇਂ ਜਿਉਂ ਜਲ ਮਹਿ ਕਮਲ ਅਲਿਪਤੋ ਵਰਤੈ। ਮਹਾਰਾਜ ਕਹਿੰਦੇ ਜਲ ਦੇ ਵਿੱਚ ਕਮਲ ਜਿਵੇਂ ਰਹਿੰਦਾ, ਬਹੁਤ ਲੋਕਾਂ ਨੇ ਦਰਸ਼ਨ ਕਰੇ ਹੋਣੇ ਆ, ਰਹਿੰਦਾ ਪਹਿਲਾਂ ਵੀ ਸੀ, ਪਰ ਹੁਣ ਉਹਨੂੰ ਜਦੋਂ ਗੁਰੂ ਨੇ ਸੋਝੀ ਦੇਤੀ, ਗੁਰੂ ਨੇ ਗਿਆਨ ਦੇਤਾ, ਤੇ ਉਹ ਕਮਲ ਦੀ ਨਿਆਈ ਰਹਿਣਾ ਸ਼ੁਰੂ ਕਰਤਾ ਉਹਨੇ। ਰਹਿੰਦਾ ਚਿੱਕੜ ਦੇ ਵਿੱਚ ਹੈ, ਪਰ ਚਿੱਕੜ ਨਾਲ ਵਾਹ ਵਾਸਤਾ ਕੋਈ ਨਹੀਂ। ਕਹਿੰਦੇ ਵਰਤੈ ਤਿਉ ਵਿੱਚੇ ਗ੍ਰਹਿ ਉਦਾਸ। ਗ੍ਰਸਤ ਦੇ ਵਿੱਚ ਹੈ, ਬੀਵੀ ਬੱਚਿਆਂ ਦੇ ਨਾਲ ਹੈ, ਲੋਕਾਂ ਦੇ ਨਾਲ ਹੈ, ਸੁਰਤ ਉੱਚੀ ਉੱਠ ਕੇ ਸਤਿਗੁਰੂ ਦੇ ਚਰਨਾਂ ਨਾਲ ਜੁੜ ਚੁੱਕੀ ਹੈ। ਉਹ ਜਿਹੜੀਆਂ ਗ੍ਰਸਤ ਦੀਆਂ ਗੱਲਾਂ ਹੁੰਦੀਆਂ, ਜਿਹੜੇ ਉਦੋਂ ਦੀਆਂ ਪ੍ਰੋਬਲਮਾਂ ਹੈ, ਉਹਨਾਂ ਤੋਂ ਧਿਆਨ ਉੱਚਾ ਉੱਠ ਗਿਆ। ਹਰ ਗੱਲ ਤੇ ਪਤਾ ਲੱਗ ਗਿਆ ਜੋ ਗੁਰੂ ਕਰੂ ਠੀਕ ਹੋਊਗਾ। ਤੇ ਗੁਰੂ ਸਾਹਿਬ ਕਿਰਪਾ ਕਰਦੇ ਵੀ ਆ, ਉਹਨੂੰ ਹਰ ਇਮਤਿਹਾਨ ਦੇ ਵਿੱਚੋਂ ਕੱਢ ਲਿਆਉਂਦੇ ਆ। ਜਿਹਤੇ ਗੁਰੂ ਦੀ ਨਜ਼ਰ ਪੈ ਗਈ, ਉਹਦੇ ਤੇ ਦੁਨੀਆ ਦੇ ਖਜ਼ਾਨੇ ਪ੍ਰਗਟ ਹੋਣੇ ਸ਼ੁਰੂ ਹੋ ਜਾਂਦੇ ਆ, ਉਹਦੀ ਸੇਵਾ ਅਨੁਸਾਰ, ਉਹਦੇ ਵਿੱਤ ਅਨੁਸਾਰ।
ਟਾਈਮ ਟਾਈਮ ਤੇ ਸਤਿਗੁਰੂ ਬਾਂਹ ਪਕੜਦੇ ਆ, ਆਪਣੇ ਸੇਵਕ ਨੂੰ ਡੋਲਣ ਨਹੀਂ ਦਿੰਦੇ, ਰੁਲਣ ਨਹੀਂ ਦਿੰਦੇ। ਜਨ ਨਾਨਕ ਕਰੇ ਕਰਾਇਆ ਸਭ ਕੋ, ਜਿਉ ਭਾਵੈ ਤਿਵ ਹਰ ਗੁਣ ਤਾਸ। ਕਹਿੰਦੇ ਫਿਰ ਉਹ ਆਪਣੀ ਹੋਣੀ ਅਣਹੋਣੀ, ਆਪਣਾ ਭਾਗ ਕਿਸਮਤ, ਆਪਣਾ ਸਭ ਕੁਝ ਗੁਰੂ ਤੇ ਛੱਡ ਦਿੰਦਾ, ਜੋ ਗੁਰੂ ਕਰੂਗਾ। ਜਨ ਨਾਨਕ ਕਰੇ ਕਰਾਇਆ ਸਭ ਕੋ, ਜਿਉ ਭਾਵੈ ਤਿਵ ਹਰ ਗੁਣ ਤਾਸ। ਇੱਕ ਗੱਲ ਤੇ ਜੀਵਨ ਆ ਜਾਂਦਾ ਕਿ ਹੇ ਮੇਰੇ ਮਾਲਕ, ਤਨ ਮਨ ਧਨ ਮੈਂ ਤਾਂ ਤੈਨੂੰ ਸੌਂਪਤਾ, ਹੁਣ ਜੋ ਤੂੰ ਕਰੇਗਾ ਉਹ ਠੀਕ ਹੈ। ਤੂੰ ਗੁਣਾਂ ਦੇ ਵਿੱਚ ਪਾਲਾ, ਔਗਣਾਂ 'ਚ ਪਾਲਾ, ਤੇਰੇ ਤੇ ਛੱਡਿਆ। ਜਦੋਂ ਇੱਥੋਂ ਤੱਕ ਸੇਵਕ ਗੁਰੂ ਅੱਗੇ ਸਰੈਂਡਰ ਕਰ ਦਿੰਦਾ ਤਾਂ ਉਹ ਆਪੇ ਹੀ ਆਪਣੇ ਨਾਲ ਲਾ ਲੈਂਦਾ, ਗੁਰੂ ਆਪਣਾ ਹਿੱਸਾ ਬਣਾ ਲੈਂਦਾ, ਉਹ ਨਰ ਨਰੈਣ ਹੋਣ ਵੱਲ ਤੁਰ ਪੈਂਦਾ, ਉਹਦੀਆਂ ਆਧੀਆਂ ਵਿਆਧੀਆਂ ਨੂੰ ਗੁਰੂ ਕੱਟ ਦਿੰਦਾ, ਗੁਰੂ ਕੋਲ ਪਾਵਰ ਹੈ। ਪੌੜੀ। ਛਤੀਹ ਜੁਗ ਗਵਾਰ ਸਾ ਆਪੇ ਗਣਤ ਕੀਨੀ। ਹੁਣ ਇੱਥੇ ਮਾਲਕ ਗੱਲ ਸਮਝਾਉਂਦੇ ਆ ਆਪਾਂ ਨੂੰ ਕਿ ਆਹ ਜਿਹੜਾ ਸੰਸਾਰ ਆਪਣੇ ਸਾਹਮਣੇ ਸਿਰਜਿਆ ਬਣਾ, ਇਹ ਗਲੈਕਸੀਆਂ, ਇਹ ਬ੍ਰਹਮੰਡ, ਇਹ ਸਾਰਾ ਕੁਝ, ਇਹ ਤੋਂ ਪਹਿਲਾਂ ਅਕਾਲ ਪੁਰਖ ਜਦੋਂ ਨਿਰਗੁਣ ਸਰੂਪ ਚ ਸੀ, ਕਰਤਾ ਪੁਰਖ, ਉਦੋਂ ਕਹਿੰਦੇ 36 ਯੁੱਗ ਗਵਾਰ ਸਾ ਆਪੇ ਗਣਤ ਕੀਨੀ। ਕਹਿੰਦੇ ਉਹਦੀ ਗਿਣਤੀ ਮਿਣਤੀ, ਉਹਦੇ ਹਿਸਾਬ ਕਿਤਾਬ ਉਹ ਆਪ ਹੀ ਜਾਣਦਾ ਕਿ ਉਹ ਕਿੰਨਾ ਸਮਾਂ ਸੀ, ਕੀ ਹਨੇਰ ਗਵਾਰ ਸੀ, ਕਿਉਂ ਮੈਂ ਨਿਰਗੁਣ ਸੀ। ਇਹ ਗੱਲ ਨੂੰ ਕੋਈ ਖੋਲ੍ਹ ਕੇ ਨਹੀਂ ਦੱਸ ਸਕਦਾ। ਉਹ ਸਿਰਫ ਪਹਿਲਾਂ ਹਨੇਰਾ ਹੀ ਹਨੇਰਾ ਸੀ। ਆਪੇ ਸ੍ਰਿਸ਼ਟ ਸਭ ਸਾਜੀਅਨ ਆਪ ਮਤ ਦੀਨੀ। ਆਪ ਹੀ ਫਿਰ ਉਹਨੇ ਇਹ ਸ੍ਰਿਸ਼ਟੀ ਸਾਜੀ, ਆਪ ਹੀ ਇਹਦੇ ਵਿੱਚ ਜਿਹੜੀ ਇੰਟੈਲੀਜੈਂਸ ਹੈ, ਜਿਹੜੀ ਕੰਮ ਕਰਦੀ ਹੈ, ਉਹ ਪਾਈ, ਉਹ ਮਤ ਬੁੱਧ ਬਖਸ਼ਿਸ਼ ਕੀਤੀ ਕਿ ਕਿਵੇਂ ਸਾਰਾ ਕੁਝ ਪੈਦਾ ਹੋਊਗਾ। ਇੱਕ ਘਾਹ ਦੇ ਤਿਣਕੇ ਤੋਂ ਲੈ ਕੇ ਵੀ ਉਹਦਾ ਡਿਜ਼ਾਈਨ ਕੀ ਹੋਊ, ਤੁਸੀਂ ਦੇਖ ਲਓ ਅੱਜ ਵੀ ਇੱਕ ਕੀੜੀ ਤੋਂ ਲੈ ਕੇ ਉਹਦੇ ਛੋਟੇ ਜੀਵਾਂ ਤੋਂ ਲੈ ਕੇ ਵੀ ਜਿਹੜੇ ਸੂਖਮ ਨਾਲ ਦੀਂਹਦੇ ਆ, ਬੜੇ ਜੀਵਾਂ ਤੱਕ ਕਿਹਦਾ ਕੀ ਸਿਸਟਮ ਹੋਊਗਾ, ਸਾਰਾ ਕੁਝ ਇਹ ਮੱਤ ਬੁੱਧ ਉਹਨੇ ਆਪਣੇ ਆਸੇ-ਪਾਸੇ ਦੇ ਰੂਪ ਨੂੰ ਸਾਰੇ ਨੂੰ ਦਿੱਤੀ ਤੇ ਸਾਰਾ ਕੁਝ ਪੈਦਾ ਹੋਇਆ। ਸਿਮਰਤ ਸਾਸਤ ਸਾਜਿਅਨ ਪਾਪ ਪੁੰਨ ਗਣਤ ਗਣੀਨੀ। ਮਨੁੱਖ ਪੈਦਾ ਹੋਏ, ਮਨੁੱਖਾਂ ਨੂੰ ਇਸ ਗੱਲ ਦੀ ਅਕਲ ਦਿੱਤੀ ਕਿ ਤੁਹਾਡੇ ਅੰਦਰ ਜਿਹੜੀ ਜੀਵਨੀ ਸ਼ਕਤੀ ਹੈ, ਜਿਹੜੀ ਜੀਵਨੀ ਊਰਜਾ ਮੇਰੇ ਨਾਲ ਜੁੜੀ ਹੋਈ ਹੈ, ਜੇ ਹੋਰ ਚਾਹੀਦੀ ਹੈ, ਰੰਗ ਮਾਣਨੇ ਆ, ਤਾਂ ਤੁਹਾਨੂੰ ਕੀ ਕਰਨਾ ਪੈਣਾ ਹੈ? ਇਹੋ ਜਿਹਾ ਕੀ ਆ ਜਿਹੜਾ ਕਰੋਗੇ ਤੁਸੀਂ ਮੇਰੇ ਨਾਲੋਂ ਧੁੰਦਲੇ ਹੁੰਦੇ ਜਾਓਗੇ, ਟੁੱਟਦੇ ਜਾਓਗੇ, ਤੁਹਾਡੇ ਅੰਦਰ ਖੇੜਾ ਨਹੀਂ ਆਊਗਾ, ਉਦਾਸ ਹੋ ਜਾਓਗੇ। ਜਿਹੜੀ ਚੀਜ਼ ਉਦਾਸੀ ਲਿਆਉਂਦੀ ਸੀ, ਤੋੜਦੀ ਸੀ ਜੀਵਨ ਸ਼ਕਤੀ ਨੂੰ, ਉਹਨੂੰ ਕਿਹਾ ਗਿਆ ਪਾਪ। ਜਿਹੜੇ ਕੀਤੇ ਕਾਰਜ ਇਸ ਊਰਜਾ ਨੂੰ ਵਧਾਉਂਦੇ ਆ, ਪਿਆਰ ਵਧਾਉਂਦੇ ਆ, ਚਾਨਣ ਵਧਾਉਂਦੇ ਆ, ਪ੍ਰਕਾਸ਼ ਵਧਾਉਂਦੇ ਆ, ਇੱਕਮਿਕਤਾ ਵਧਾਉਂਦੇ ਆ, ਉਹਨਾਂ ਨੂੰ ਕਿਹਾ ਗਿਆ ਪੁੰਨ। ਫਿਰ ਉੱਥੋਂ ਹੀ ਚੱਲਿਆ, ਜਿਵੇਂ ਅਸੀਂ ਕਹਿੰਦੇ ਆ ਬਾਣੀ ਸੁਣਨੀ ਪੁੰਨ ਹੁੰਦਾ ਭਾਈ। ਸ਼ੁਰੂ 'ਚ ਇਕੱਲੇ ਪੁੰਨ ਨਾਲ ਹੀ ਸਮਝਾਇਆ ਜਾਂਦਾ ਸੀ, ਹੁਣ ਤਾਂ ਬਹੁਤ ਤਰਕ ਬਤਰਕ ਹੋ ਗਏ। ਬਹੁਤ ਛੋਟੇ ਬੱਚਿਆਂ ਨੂੰ ਜਦੋਂ ਅੱਗੇ ਕਿਹਾ ਜਾਂਦਾ ਵੀ ਜਾ ਗੁਰੂ ਘਰ ਜਾ, ਆਹ ਦੁੱਧ ਫੜਾਇਆ, ਜਾਂ ਗੁਰੂ ਘਰ ਜਾ ਰਾਸ਼ਨ ਪਾਇਆ, ਉਹ ਕਹਿੰਦਾ ਇਹ ਫੜਾਏ ਤੋਂ ਕੀ ਹੋ ਜੂ? ਮਾਂ ਪਿਓ ਕਹਿੰਦਾ ਪੁੱਤ ਪੁੰਨ ਹੁੰਦਾ। ਉਦੋਂ ਗਾਹਾਂ ਜਵਾਕ ਨਹੀਂ ਸੀ ਪੁੱਛਦਾ ਵੀ ਪੁੰਨ ਦਾ ਮਤਲਬ ਕੀ ਆ, ਵੀ ਪੁੰਨ ਜਾਣੀ ਕੀ। ਜੇ ਕਹਤਾ ਵੀ ਬੱਚੇ ਨੇ ਕਦੇ ਕੋਈ ਐ ਚਿੜੀ ਜਨੌਰ ਮਾਰਨਾ, ਕੋਈ ਕੀੜਾ ਕੀੜੀ ਮਾਰਨੇ, ਮਾਂ ਪਿਓ ਨੇ ਕਹਿਣਾ ਵੀ ਨਾ ਨਾ ਪੁੱਤ ਪਾਪ ਹੁੰਦਾ ਏ। ਉਹ ਐ ਪਿੱਛੇ ਹਟ ਜਾਂਦਾ ਵੀ ਅੱਛਾ ਫੇਰ ਨਹੀਂ, ਪਾਪ ਨਹੀਂ ਕਰਦੇ ਆਪਾਂ। ਜਾਣੀ ਇੱਥੇ ਹੀ ਗੱਲ ਰੁਕ ਜਾਂਦੀ ਸੀ ਤੇ ਉਹਦੇ ਪਿੱਛੇ ਬਹੁਤਾ ਲੌਜਿਕ ਨਹੀਂ ਸੀ ਕੋਈ ਸਮਝਣਾ ਚਾਹੁੰਦਾ। ਪਰ ਕਈ ਵਾਰ ਇਹ ਹੁੰਦਾ ਸੀ ਵੀ ਸਮਝਾਉਣ ਵਾਲੇ ਨੂੰ ਵੀ ਨਹੀਂ ਸੀ ਪਤਾ ਹੁੰਦਾ ਵੀ ਕੀ ਪਾਪ ਜਾਣੀ ਕੀ, ਪੁੰਨ ਜਾਣੀ ਕੀ। ਜੇ ਅਸੀਂ ਪੁੰਨ ਨੂੰ ਪ੍ਰਕਾਸ਼ ਨਾਲ ਤੋਲ ਲਈਏ ਤੇ ਪਾਪ ਨੂੰ ਹਨੇਰੇ ਨਾਲ ਤੋਲ ਲਈਏ, ਉਹੀ ਸਿਸਟਮ ਹੈ। ਜਿਵੇਂ ਸਾਨੂੰ ਕੋਈ ਕਹੇ ਵੀ ਤੂੰ ਹਨੇਰੀ ਰਾਤ ਨੂੰ ਸਫ਼ਰ ਕਰਨਾ, ਜੇ ਆਹ ਕੰਮ ਕਰੇਗਾ ਜਾਂ ਤੇਰੀ ਮੰਨ ਲਾ ਗੱਡੀ ਦੀਆਂ ਲਾਈਟਾਂ ਤੂੰ ਦਿਨੇ ਹੀ ਛੱਡਤੀਆਂ ਚੱਲਦੀਆਂ ਤੇ ਇਹਨਾਂ ਨੇ ਰਾਤ ਨੂੰ ਸਾਥ ਨਹੀਂ ਦੇਣਾ, ਇਹ ਪਾਪ ਹੋ ਗਿਆ ਤੇਥੋਂ। ਜਿਵੇਂ ਜਿਵੇਂ ਅਸੀਂ ਹਨੇਰੇ 'ਚ ਜਾਂਦੇ ਹਾਂ, ਜੇ ਸਾਡੇ ਕੋਲੇ ਪ੍ਰਕਾਸ਼ ਨਾ ਹੋਵੇ, ਮੰਨ ਲਓ ਵੀ ਚਾਨਣ, ਉਹ ਊਰਜਾ ਨਾ ਹੋਵੇ ਚਾਨਣ ਵਾਲੀ, ਸਮਝ ਲਓ ਅਸੀਂ ਪਾਪੀ ਹਾਂ, ਅਸੀਂ ਠੇਡੇ ਖਾਵਾਂਗੇ। ਚੰਗੀ ਭਲੀ ਸੜਕ ਤੇ ਕਿਤੇ ਅਸੀਂ ਕਿੱਧਰ ਉਤਰ ਜਾਂਗੇ, ਕਿਤੇ ਕਿਸੇ ਦਰਖਤ 'ਚ ਵੱਜਾਂਗੇ, ਕਦੇ ਕਿਸੇ ਟੋਏ ਕੰਨੀ ਜਾਵਾਂਗੇ। ਕੀ ਹੈ ਸਾਡੇ ਕੋਲੇ? ਪ੍ਰਕਾਸ਼ ਰੂਪੀ ਪੁੰਨ ਹੈ ਨਹੀਂ। ਤੇ ਜੇ ਸਾਡੇ ਕੋਲੇ ਉਹ ਬੈਟਰੀ ਚਾਰਜ ਹੈ, ਸਾਡੇ ਕੋਲੇ ਪ੍ਰਕਾਸ਼ ਹੈ, ਤਾਂ ਸਾਨੂੰ ਟੋਏ ਵੀ ਦਿਸਣਗੇ, ਟਿੱਬੇ ਵੀ, ਸੜਕ ਵੀ, ਦਰਖਤ ਵੀ, ਹਰ ਚੀਜ਼ ਦਾ ਪਤਾ ਹੋਊ, ਅਸੀਂ ਸੌਖੇ ਲੰਘ ਜਾਂਗੇ। ਇਹੀ ਪੁੰਨ ਪਾਪ ਦਾ ਇੱਕ ਨਿਰਣਾ ਸੀ ਕਿ ਜਿਹੜੇ ਜੀਵਨੀ ਸ਼ਕਤੀ ਨੂੰ ਵਧਾਉਣ ਵਾਲੇ ਕਾਰਜ ਹੈ, ਸਰੀਰ ਨੂੰ ਸ਼ੁੱਧ ਰੱਖਣਾ, ਚੇਤਨਾ ਨੂੰ ਸ਼ੁੱਧ ਕਰਨਾ, ਤਾਕਤ ਵਾਲੇ ਖਿਆਲ ਸੋਚਣੇ, ਬਾਣੀ ਪੜ੍ਹਨੀ, ਉਹੋ ਜਿਹੇ ਸੂਤਰਾਂ ਦੇ ਜਾਪ ਕਰਨੇ, ਸਾਨੂੰ ਬਲਵਾਨ ਕਰਦੇ ਸੀ।
ਮਹਾਰਾਜ ਕਹਿੰਦੇ ਫਿਰ ਉਹਨਾਂ ਯੁੱਗਾਂ ਦੇ ਵਿੱਚ ਜਿਵੇਂ ਜਿਵੇਂ ਜਿਹੜੇ ਲੋਕ ਜੁੜਦੇ ਸੀ ਉਹ ਪਰਮ ਸੱਤਾ ਨਾਲ, ਉਹਨਾਂ ਨੂੰ ਰਿਸ਼ੀ ਮੁਨੀ ਗੁਰੂ ਕਿਹਾ ਗਿਆ। ਉਹਨਾਂ ਨੇ ਉਹ ਸਾਰੀਆਂ ਚੀਜ਼ਾਂ ਲਿਖੀਆਂ, ਸਿਮਰਤ ਸਾਸਤ ਸਾਜਿਆਂ, ਤੇ ਉਹਦੇ ਵਿੱਚ ਦੱਸਿਆ ਪਾਪ ਪੁੰਨ ਗਣਤ ਗਣੀਨੀ, ਵੀ ਪਾਪ ਕੀ ਆ ਤੇ ਪੁੰਨ ਕੀ ਹੈ। ਤੇ ਇਹਦਾ ਜਦੋਂ ਆਪਾਂ ਬਹੁਤ ਖੋਜ ਕਰਦੇ ਹਾਂ ਤਾਂ ਇੱਕੋ ਹੀ ਆਧਾਰ ਮਿਲਦਾ ਹੈ ਕਿ ਪਰਮ ਸੱਤਾ, ਪਰਮ ਰੋਸ਼ਨੀ, ਪਰਮ ਜਿਹੜੀ ਪਾਵਰ ਹੈ ਉਹਦੇ ਵੱਲ ਤੁਰਨ ਨੂੰ ਪੁੰਨ ਕਿਹਾ, ਉਹ ਤੋਂ ਮੂੰਹ ਫੇਰ ਲੈਣ ਨੂੰ ਮਨਮੁਖਤਾ ਤੇ ਪਾਪ ਕਿਹਾ। ਬਸ ਜੇ ਇਹਨੂੰ ਅਸੀਂ ਜੀਵਨ 'ਚ ਕਿਵੇਂ ਢਾਲਣਾ ਉਹ ਅਸੀਂ ਦੇਖਣਾ ਹੈ। ਜਿਸ ਬੁਝਾਏ ਸੋ ਬੁਝਸੀ, ਸੱਚਾ ਸ਼ਬਦ ਪਤੀਨੀ। ਮਹਾਰਾਜ ਕਹਿੰਦੇ ਉਹ ਮਾਲਕ ਜਿਹਨੂੰ ਇਹ ਗੱਲ ਬੁਝਾਉਂਦਾ, ਜਾਣੀ ਜਿਹੜੇ ਲੋਕਾਂ ਨੇ ਵੇਦ ਲਿਖੇ, ਸਿਮਰਤੀਆਂ ਲਿਖੀਆਂ, ਉਹਨੂੰ ਇਲਹਾਮ ਹੁੰਦਾ ਸੀ ਉਹ ਬੰਦੇ ਨੂੰ। ਜਿਹੜਾ ਲਿਖਦਾ ਸੀ ਉਹ ਐਵੇਂ ਨਹੀਂ ਸੀ ਲਿਖਦਾ। ਜਿਵੇਂ ਧਨੰਤਰ ਵੈਦ ਨੇ ਬੂਟੀਆਂ ਜਿੰਨੀਆਂ ਵੀ ਅੱਜ ਵੀ ਹੈਗੀਆਂ, ਹਜ਼ਾਰਾਂ ਬੂਟੀਆਂ ਭਗਵਤ ਵਰਗਿਆਂ ਨੇ ਉਹਨਾਂ ਦੇ ਸੁਭਾਅ ਲਿਖਤੇ, ਉਹਨਾਂ ਦੇ ਗੁਣ ਲਿਖਤੇ, ਉਹਨਾਂ ਦਾ ਤਸੀਰ ਲਿਖਤੀ, ਠੰਡੀ ਹੈ, ਗਰਮ ਹੈ, ਕੱਟੂ ਹੈ, ਕੀ ਹੈ। ਤੇ ਅੱਜ ਵਿਗਿਆਨ ਨੇ ਇਹੋ ਜਿਹੀਆਂ ਲੈਬੋਰਟਰੀਆਂ ਬਣਾਤੀਆਂ, ਲੈਬਾਂ ਬਣਾਤੀਆਂ, ਸਾਧਨ ਬਣਾਤੇ, ਦੱਸਦੇ ਉਹ ਵੀ ਉਹੀ ਕੁਛ ਹੈ। ਤੇ ਔਲੇ 'ਚ ਵਿਟਾਮਿਨ ਸੀ ਹੈ, ਜਿਹੜਾ 5000 ਸਾਲ ਪਹਿਲਾਂ ਦੱਸਿਆ ਉਹਨਾਂ ਰਿਸ਼ੀਆਂ ਨੇ। ਉਹਨਾਂ ਕੋਲੇ ਕਿਹੜੀਆਂ ਲੈਬਾਂ ਸੀ, ਕੀ ਚੀਜ਼ ਸੀ? ਇਹੀ ਸੀ ਕਿ ਆਪਣੇ ਅੰਦਰ ਜਦੋਂ ਇੱਕਮਿਕਤਾ ਹੋ ਜਾਂਦੀ ਹੈ, ਆਪਦੀ ਚੇਤਨਾ ਨੂੰ ਜਦੋਂ ਇੱਕਮਿਕ ਕਰ ਲੈਂਦਾ ਪਰਮਾਤਮਾ ਦੀਆਂ ਸ਼ਕਤੀਆਂ ਨਾਲ, ਉਹ ਸ਼ਕਤੀਆਂ ਆਪਣੇ ਸੁਭਾਅ ਦੱਸਦੀਆਂ। ਉਹਨਾਂ ਸੁਭਾਵਾਂ ਨੂੰ ਉਹਨਾਂ ਨੇ ਲਿਖਿਆ ਉਹਨਾਂ ਸਿਮਰਤੀਆਂ 'ਚ, ਸ਼ਾਸਤਰਾਂ 'ਚ, ਕਿਹੜੀ ਚੀਜ਼ ਕੀ ਕੰਮ ਕਰੂਗੀ, ਇਹ ਮਨੁੱਖੀ ਸਰੀਰ ਦੀ ਜਿਹੜੀ ਬਣਤਰ ਹੈ ਇਹਦੇ ਲਈ ਕਿਹੜੀਆਂ ਚੀਜ਼ਾਂ ਠੀਕ ਹੈ। ਆ ਜਿਨ੍ਹਾਂ ਨੂੰ ਅਸੀਂ ਅੱਜ ਸਹਿ ਸੁਭਾਈ ਮਸਾਲੇ ਸਮਝ ਕੇ ਪਾਈ ਜਾਂਦੇ ਹਾਂ, ਇਹ ਤਕਰੀਬਨ ਸਾਰੀਆਂ ਜੜੀਆਂ ਬੂਟੀਆਂ ਹੈ। ਬੇਸ਼ੱਕ ਹਲਦੀ ਹੈ, ਮਿਰਚ ਹੈ, ਮੇਥੇ ਹੈ, ਕੁਛ ਹੋਰ ਹੈ, ਜੋ ਵੀ ਹੈ, ਇਹ ਸਰੀਰ ਦੇ ਵਿੱਚ ਜਿਹੜੇ ਰਸਾਇਣ ਹੈ, ਜੇ ਲੂਣ ਘੱਟ ਜੇ ਤਾਂ ਬਹੁਤ ਕੁਝ ਘੱਟ ਜਾਂਦਾ ਸਰੀਰ ਚੋਂ। ਸਿਉਣਾ, ਚਾਂਦੀ, ਤਾਂਬਾ ਸਾਰਾ ਕੁਝ ਸਰੀਰ ਨੂੰ ਚਾਹੀਦਾ ਹੈ। ਜਿਹੜੀ ਚੀਜ਼ ਘੱਟ ਜੇ, ਜਿਹੜੀ ਚੀਜ਼ ਦੀ ਘਾਟ ਪੈ ਜੇ, ਉਹੀ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਆ। ਇਹ ਜੋ ਬ੍ਰਹਮੰਡ ਦੇ ਵਿੱਚ ਫੈਲਿਆ ਹੋਇਆ, ਇਸ ਪਿੰਡ ਨੂੰ ਵੀ ਉਹ ਚਾਹੀਦਾ। ਤੇ ਜਦੋਂ ਇਹ ਪਿੰਡ 'ਚ ਉਹ ਤੱਤ ਘਟ ਜਾਂਦਾ, ਫਿਰ ਬਾਹਰੋਂ ਵਿਟਾਮਿਨਾਂ ਰਾਹੀਂ ਦਿੱਤਾ ਜਾਂਦਾ ਹੈ, ਖੁਰਾਕ ਰਾਹੀਂ ਦਿੱਤਾ ਜਾਂਦਾ ਹੈ, ਮਸਾਲਿਆਂ ਰਾਹੀਂ ਦਿੱਤਾ ਜਾਂਦਾ ਹੈ। ਇਹ ਸਾਡੀ ਇੱਕਮਿਕਤਾ। ਤੇ ਮਹਾਰਾਜ ਕਹਿੰਦੇ ਜਿਸ ਬੁਝਾਏ ਸੋ ਬੁੱਝਸੀ, ਜਿਹੜਾ ਇਸ ਨਿਯਮ ਨੂੰ ਸਾਰੇ ਕਾਸੇ ਨੂੰ ਬੁੱਝ ਲੈਂਦਾ ਹੈ, ਬੁਝਾਉਂਦਾ ਜਿਹਨੂੰ ਮਾਲਕ ਉਹੀ ਬੁੱਝਦਾ ਹੈ। ਸੱਚਾ ਸ਼ਬਦ ਪਤੀਨੀ, ਉਹ ਸੱਚੇ ਸ਼ਬਦ ਨੂੰ ਜਾਣ ਲੈਂਦਾ ਹੈ, ਉਹਦੇ ਅਸਰ ਨੂੰ ਸਮਝ ਲੈਂਦਾ ਹੈ, ਉਹ ਓੰਕਾਰ ਦੇ ਨਾਦ ਨੂੰ ਜਾਣ ਲੈਂਦਾ ਹੈ। ਇਸੇ ਕਰਕੇ ਧਿਆਨ ਨੂੰ ਸਭ ਤੋਂ ਉੱਪਰ ਰੱਖਿਆ ਕਿ ਜਿਹਦੀ ਲਿਵ, ਜਿਹਦਾ ਧਿਆਨ ਕਰਤੇ ਨਾਲ ਜੁੜ ਗਿਆ, ਉਹਦੀਆਂ ਚੀਜ਼ਾਂ ਹਵਾ 'ਚੋਂ ਹੀ ਪੂਰੀਆਂ ਹੋਣ ਲੱਗ ਜਾਂਦੀਆਂ।
ਅਸੀਂ ਦੁਨੀਆਦਾਰ ਲੋਕ ਜਿਹੜੀ ਚੀਜ਼ ਖੁਰਾਕ ਚੋਂ ਭਾਲਦੇ ਆਂ, ਖੁਰਾਕ ਚੋਂ ਲੈਂਦੇ ਹਾਂ, ਵਿਟਾਮਿਨਾਂ ਚੋਂ ਲੈਂਦੇ ਹਾਂ, ਅੱਜ ਵੀ ਇਸ ਤਰ੍ਹਾਂ ਦੇ ਜੋਗੀ ਹੈਗੇ, ਇਸ ਤਰ੍ਹਾਂ ਦੇ ਸਾਧੂ ਹੈਗੇ, ਸੰਤ ਹੈਗੇ, ਜਿਹੜੇ ਸਾਡੇ ਵਾਂਗੂ ਚੀਜ਼ਾਂ ਨਹੀਂ ਖਾਂਦੇ, ਪਰ ਹਵਾ ਦੇ ਵਿੱਚੋਂ ਹੀ ਉਹਨਾਂ ਨੂੰ ਉਹ ਸਮਾਨ ਮਿਲਦਾ। ਜਿੰਨੀ ਸਾਡੀ ਚੇਤਨਾ ਉੱਚੀ ਉੱਠ ਜਾਂਦੀ ਹੈ, ਓਨਾ ਹੀ ਬੰਦਾ ਅੰਨ ਤੋਂ ਵੀ ਹੌਲਾ ਹੁੰਦਾ ਜਾਂਦਾ ਹੈ। ਅੱਜ ਤਾਂ ਹਜ਼ਾਰਾਂ ਲੋਕ ਇਹੋ ਜਿਹੇ ਜਿਹੜੇ ਰੋਟੀ ਨਹੀਂ ਖਾਂਦੇ, ਜਿਹੜੇ ਹਲਕਾ ਫੁਲਕਾ ਫਲ ਫਰੂਟ ਲੈਂਦੇ ਆ ਤੇ ਠੀਕ ਆ, ਓਕੇ ਆ, ਦੂਜਿਆਂ ਤੋਂ ਤਕੜੇ ਆ। ਕਾਰਨ ਕੀ ਆ ਕਿ ਉਹਨਾਂ ਦੀ ਚੇਤਨਾ ਨੇ ਸੂਰਜੀ ਕਿਰਨਾਂ ਤੋਂ, ਰਿਸਮਾਂ ਤੋਂ ਚੀਜ਼ਾਂ ਲੈਣੀਆਂ ਸ਼ੁਰੂ ਕਰਤੀਆਂ, ਜਿਹੜੀਆਂ ਅਸੀਂ ਠੋਸ ਪਦਾਰਥਾਂ ਦੇ ਵਿੱਚੋਂ ਭਾਲਦੇ ਹਾਂ। ਤੇ ਅਸੀਂ ਵੀ ਇਹ ਕਰ ਸਕਦੇ ਹਾਂ, ਅਸੀਂ ਵੀ ਜਾਣ ਸਕਦੇ ਹਾਂ। ਜਿਵੇਂ ਜਿਵੇਂ ਸਾਡਾ ਅੰਦਰ ਹੌਲਾ ਹੁੰਦਾ, ਚੇਤਨਾ ਹੌਲੀ ਹੁੰਦੀ ਹੈ, ਸਾਨੂੰ ਵੀ ਸਮਝ ਵੱਧਦੀ ਹੈ। ਸਭ ਆਪੇ ਆਪ ਵਰਤਦਾ, ਆਪੇ ਬਖਸ਼ ਮਿਲਾਈ। ਮਾਲਕ ਕਹਿੰਦੇ ਇਹ ਗੱਲ ਦੀ ਸਮਝ ਉਹਨੂੰ ਆ ਜਾਂਦੀ ਹੈ ਜਿਹੜਾ ਜੁੜ ਜਾਂਦਾ ਹੈ ਕਿ ਜੋ ਕੁਝ ਵੀ ਹੈ, ਜਿੰਨਾ ਮਰਜ਼ੀ ਇਹਦੀ ਵਿਆਖਿਆ ਕਰ ਲਓ, ਜਿੰਨਾ ਮਰਜ਼ੀ ਭੱਜ ਲਓ, ਸਭ ਆਪ ਹੀ ਹੈ, ਸਭ ਆਪੇ ਆਪ ਵਰਤਦਾ, ਯਾਨੀ ਕਰਤਾ ਹਰ ਥਾਂ ਹਾਜ਼ਰ ਹੈ, ਉਹ ਕ੍ਰੀਏਟਰ ਹਰ ਥਾਂ ਹਾਜ਼ਰ ਹੈ। ਆਪੇ ਬਖਸ਼ ਮਿਲਾਈ, ਆਪ ਹੀ ਕਿਰਪਾ ਕਰਦਾ, ਆਪ ਹੀ ਬਖਸ਼ਿਸ਼ ਕਰ ਦਿੰਦਾ, ਆਪਣੇ ਨਾਲ ਮਿਲਾ ਲੈਂਦਾ, ਆਪਣਾ ਭੇਤ ਦੇ ਦਿੰਦਾ। ਚਾਹੇ ਤਾਂ ਭੇਤ ਨਾ ਦੇਵੇ, ਸਾਡੇ ਲਾਮੀ ਨੇਰ ਗਵਾਰ ਹੀ ਰਹਿੰਦਾ ਹੈ। ਸਭ ਕੁਝ ਪੜ੍ਹਦੇ ਹਾਂ, ਸਭ ਕੁਝ ਸੁਣਦੇ ਹਾਂ, ਸਭ ਕੁਝ ਕਰਦਿਆਂ ਵੀ ਨੇਰ ਪਿਆ ਰਹਿੰਦਾ, ਪਰ ਜੇ ਉਹ ਚਾਹੇ ਬਖਸ਼ਿਸ਼ ਕਰਦੇ ਤਾਂ ਸਾਡੀਆਂ ਅੱਖਾਂ ਦੇ ਸਾਹਮਣੇ ਚਾਨਣ ਆ ਜਾਂਦਾ, ਪ੍ਰਕਾਸ਼ ਆ ਜਾਂਦਾ। ਸਾਡੀ ਮੱਤ ਬੁੱਧ ਉਜਲੀ ਹੋ ਕੇ ਉਹ ਸਾਰੀ ਗੱਲ ਨੂੰ ਇਸ਼ਾਰੇ ਨਾਲ ਵੀ ਸਮਝਣ ਲੱਗ ਜਾਂਦੀ ਹੈ। ਕਈ ਵਾਰ ਸਮਝਾਏ ਤੋਂ, ਦੱਸੇ ਤੋਂ ਪਤਾ ਨਹੀਂ ਲੱਗਦਾ, ਜਦੋਂ ਬਖਸ਼ਿਸ਼ ਹੋ ਜਾਂਦੀ ਹੈ ਕਿਸੇ ਦੇ ਇੱਕ ਇਸ਼ਾਰੇ ਨਾਲ ਵੀ ਸਾਨੂੰ ਪਤਾ ਲੱਗ ਜਾਂਦਾ ਹੈ। ਇਹ ਸੀ ਅੱਜ ਦਾ ਆਪਣਾ ਹਾਜ਼ਰੀ, ਅੱਜ ਦੀ ਕਲਾਸ। ਆਓ ਪਿਆਰਿਓ ਫਿਰ ਸਮਾਪਤੀਆਂ ਕਰੀਏ। ਸਿਮਰਤ ਸਾਸਤ ਸਾਜਿਅਨ ਪਾਪ ਪੁੰਨ ਗਣਤ ਗਣੀਨੀ, ਜਿਸ ਬੁਝਾਏ ਸੋ ਬੁਝਸੀ ਸੱਚੈ ਸ਼ਬਦ ਪਤੀਨੀ। ਸਭ ਆਪੇ ਆਪ ਵਰਤਦਾ ਆਪੇ ਬਖਸ਼ ਮਿਲਾਈ। ਸਭ ਆਪੇ ਆਪ ਵਰਤਦਾ ਆਪੇ ਬਖਸ਼ ਮਿਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਗੁਰੂ ਭਲਾ ਕਰੇ।
ਧੰਨ Maa Desan ਤੇਰੀ ਸਦਾ ਹੀ ਜੈ। ਸਭ ਦੀਆਂ ਹਾਜ਼ਰੀਆਂ ਲਾਉਣੀਆਂ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਪ੍ਰਕਾਸ਼ ਬਖਸ਼ੋ, ਸਭ ਨੂੰ ਕਿਰਪਾ ਕਰੋ। ਜਿਹਾ ਭਾਉ ਤੇਹ ਫਲ ਪਾਇਸੀ। ਧੰਨ Maa Desan ਤੇਰੀ ਸਦਾ ਹੀ ਜੈ। ਗੁਰੂ ਫਤਿਹ ਪਿਆਰਿਓ।